ਜਿਹੜੇ ਸਾਡੇ ਉਗਰਾਹਾਂ ਗਰੁੱਪ ਦੇ ਜਿਹੜੇ ਬੰਦੇ ਨਹੀਂ ਘਰਾਂ 'ਚ ਬੈਠੇ ਨੇ, ਨਹੀਂ ਆਏ, ਉਹਨਾਂ ਨੂੰ ਉਰੇ ਆ ਕੇ ਇੱਕ ਵਾਰੀ ਹਾਲਾਤ ਦੇਖਣੇ ਚਾਹੀਦੇ ਨੇ, ਕੀ ਹਾਲਾਤ ਨੇ ਅੱਜ।
ਇਹ ਪਹਿਲੀ ਵਾਰੀ ਆਏ ਆਏ ਸੀ, ਹੁਣ ਦਿੱਲੀ ਜਾਵਾਂ ਕਰਾਂਗੇ। ਪਹਿਲਾਂ ਅਸੀਂ ਸ਼ੰਭੂ ਬਾਰਡਰ ਤੇ ਜਾ ਰਹੇ ਸੀ, ਹੁਣ ਸਾਨੂੰ ਇੱਧਰ ਪਤਾ ਲੱਗਾ ਸੀ ਵੀ ਲੰਗਰ ਦੀ ਘਾਟ ਹੈ, ਅਸੀਂ ਇੱਧਰ ਲੈ ਕੇ ਆਏ ਹਾਂ ਜੀ।
ਬਿਲਕੁਲ ਪੂਰਾ ਸਾਥ ਦੇਣਾ ਚਾਹੀਦਾ। ਇਹ ਇਕੱਲੇ ਘਰ ਦਾ ਲੜਾਈ ਨਹੀਂ, ਬੱਚੇ ਬੱਚੇ ਦੀ ਲੜਾਈ ਹੈ।
ਮੈਂ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਵੀਰ ਨਹੀਂ ਹਾਲੇ ਤੱਕ ਆ ਰਹੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਆ ਕੇ ਆਪਾਂ ਕਿਸਾਨਾਂ ਦਾ ਸਾਥ ਦਈਏ। ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਡੱਲੇਵਾਲ ਸਾਹਿਬ ਕਈ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦਾ ਸਾਥ ਦਈਏ।
ਐਡਾ ਵੱਡਾ ਪ੍ਰਧਾਨ ਮੰਤਰੀ ਹੋ ਕੇ ਉਹਨੇ ਹਾਂ ਕਰਕੇ ਮੁੱਕਰ ਜਾਣਾ, ਇਹ ਕੋਈ ਸ਼ੋਭਾ ਤਾਂ ਉਹਨੂੰ ਦਿੰਦੀ ਨਹੀਂ ਗੱਲ, ਵਧੀਆ ਗੱਲ ਨਹੀਂ ਉਹਦੇ ਵਾਸਤੇ। ਔਰ ਪਰ ਇਹ ਕੌਮ ਐਸੀ ਆ, ਮਨਾ ਕੇ ਛੱਡੂਗੀ।
ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਸ਼ੁਭ ਨਾਮ ਤੇ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ ਜੀ?
ਸਾਡਾ ਸ਼ੁਭ ਨਾਮ ਜਰਨੈਲ ਸਿੰਘ ਜੀ, ਪਿੰਡ ਚੂਲੜ ਖੁਰਦ, ਜ਼ਿਲ੍ਹਾ ਸੰਗਰੂਰ।
ਹਾਂਜੀ, ਠੀਕ ਹੈ ਜੀ। ਤੇ ਤੁਹਾਡੇ ਵੱਲੋਂ ਇੱਥੇ ਪੱਕਾ ਮੋਰਚਾ ਲਗਾਇਆ ਗਿਆ ਹੈ ਜਾਂ ਮਤਲਬ ਤੁਸੀਂ ਹਾਲਾਤ ਦੇ ਅਕੋਰਡਿੰਗ ਅੱਜ?
ਅਸੀਂ ਤਾਂ ਅੱਜ ਵੈਸੇ ਡੱਲੇਵਾਲ ਸਾਹਿਬ ਦਾ ਹਾਲ ਚਾਲ ਦੇਖਣ ਮਿਲਣ ਵਾਸਤੇ ਆਏ ਸੀਗੇ ਜੀ, ਵੀ ਸਿਹਤ ਉਹਨਾਂ ਦੀ ਕਿਵੇਂ, ਕਾਮਯਾਬੀ ਸਿਹਤ ਦੇਖਣ ਵਾਸਤੇ ਆਏ ਸੀਗੇ।
ਠੀਕ ਹੈ ਜੀ,
ਤੇ ਪੰਜ ਬੰਦੇ ਆਏ ਆ ਸਾਡੇ ਪਿੰਡੋਂ। ਤੇ ਹੁਣ ਸਾਡਾ ਮਨ ਬਣਿਆ ਜੀ, ਅਸੀਂ ਪੱਕਾ ਮੋਰਚਾ ਲਾਵਾਂਗੇ।
ਠੀਕ ਹੈ ਜੀ।
ਪਹਿਲਾਂ ਅਸੀਂ ਜਥੇਬੰਦੀ ਉਗਰਾਹਾਂ ਦੇ ਨਾਲ ਸੀਗੇ, ਉਗਰਾਹਾਂ ਦਾ ਗਰੁੱਪ ਇੱਥੇ ਆਇਆ ਨਹੀਂ, ਤੇ ਅਸੀਂ ਹੁਣ ਡੱਲੇਵਾਲ ਸਾਹਿਬ ਦੇ ਗਰੁੱਪ ਦੇ ਵਿੱਚ ਆਪਦੀ ਇਕਾਈ ਬਣਾ ਕੇ ਤੇ ਸਾਡੇ ਪਿੰਡ ਵੱਲੋਂ ਅਸੀਂ ਇੱਥੇ ਆਵਾਂਗੇ, ਪੂਰਨ ਸਹਿਯੋਗ ਦੇਵਾਂਗੇ।
ਪੂਰਨ ਸਹਿਯੋਗ ਦੇ ਰਹੇ।
ਗਰੁੱਪ ਨੂੰ ਤੋੜਤਾ ਸੀ।
ਉਹਨਾਂ ਨੂੰ ਅਸੀਂ ਛੱਡ ਕੇ ਤੇ ਸਾਡੇ ਪਿੰਡ ਵੱਲੋਂ ਚੂਲੜ ਖੁਰਦ ਵੱਲੋਂ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਖੜਾਂਗੇ ਤੇ ਪੂਰਾ ਸਾਥ ਦੇਵਾਂਗੇ ਜੀ।
ਜੇ ਨਹੀਂ ਆਉਂਦਾ
ਕਿੰਨੀ ਸੰਖਿਆ ਤੁਹਾਡੀ ਇਕਾਈ ਦੇ ਵਿੱਚ?
ਸਾਡਾ ਹਜ਼ਾਰ ਬੰਦਾ ਜੀ।
ਹਜ਼ਾਰ ਬੰਦਾ ਜਿਹੜਾ ਤੁਹਾਡੀ ਇਕਾਈ ਦੇ ਵਿੱਚ ਆਇਆ।
ਹਾਂਜੀ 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 ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਆਪਣੇ ਪੰਜਾਬ ਦੇ ਸ਼ੇਰ ਨੂੰ, ਬੱਚਿਆਂ ਨੂੰ?
ਅਸੀਂ ਤਾਂ ਜੀ ਇਹ ਕਹਿੰਦੇ ਆ ਵੀ ਬੱਚਾ ਬੱਚਾ ਉਰੇ ਆਉਣਾ ਚਾਹੀਦਾ। ਜਿਹੜੇ ਸਾਡੇ ਉਗਰਾਹਾਂ ਗਰੁੱਪ ਦੇ ਜਿਹੜੇ ਬੰਦੇ ਨਹੀਂ ਘਰਾਂ 'ਚ ਬੈਠੇ ਨੇ, ਨਹੀਂ ਆਏ, ਉਹਨਾਂ ਨੂੰ ਉਰੇ ਆ ਕੇ ਇੱਕ ਵਾਰੀ ਹਾਲਾਤ ਦੇਖਣੇ ਚਾਹੀਦੇ ਨੇ, ਕੀ ਹਾਲਾਤ ਨੇ ਅੱਜ।
ਉਗਰਾਹਾਂ ਤੇ ਰਾਜੇਵਾਲ ਖੁਦ ਮਤਲਬ ਉਹਨਾਂ ਦੇ ਵਿੱਚ ਧਿਆਨ ਉਹਨਾਂ ਨੂੰ ਤੁਸੀਂ ਤੁਹਾਡਾ ਕੀ
ਹਾਂ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਉਰੇ ਆਉਣ, ਉਰੇ ਆ ਕੇ ਹਾਲਾਤ ਦੇਖਣ ਤੇ ਬਿਲਕੁਲ ਪੂਰਾ ਸਾਥ ਦੇਣਾ ਚਾਹੀਦਾ। ਇਹ ਇਕੱਲੇ ਘਰ ਦਾ ਲੜਾਈ ਨਹੀਂ, ਬੱਚੇ ਬੱਚੇ ਦੀ ਲੜਾਈ ਹੈ। ਸਾਰੀ ਸੰਗਤ ਵੱਲੋਂ ਸਾਨੂੰ ਤਾਂ ਇਹ ਬੇਨਤੀ ਹੈ ਵੀ ਸਭ ਨੂੰ ਆਉਣਾ ਚਾਹੀਦਾ।
ਬਸ ਜੇ ਜੇ ਉਹ ਨਹੀਂ ਆਉਂਦੇ ਤਾਂ ਬਿਲਕੁਲ ਅਸੀਂ ਉਹਨਾਂ ਦੇ ਨਾਲ ਨਹੀਂ।
ਅਸੀਂ ਉਹਨਾਂ ਦੇ ਸਾਥ ਨਹੀਂ, ਅਸੀਂ ਮਤਲਬ ਜਿੰਨੀ ਸਾਡੇ ਨਾਲ ਸੰਗਤ ਹੈ ਸਾਰੀ ਨੂੰ ਲੈ ਕੇ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਖੜੇ ਆ।
ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਸਾਡੇ ਨਾਲੇ ਉਹ ਕਾਮਯਾਬ ਹੈ, ਅਗਰ ਅਸੀਂ ਕਰਾਂ ਤਾਂ ਉਹਦੇ ਵੀ।
ਇਹਨਾਂ ਕੋਲੇ ਆਵਾਂਗੇ, ਇਹਨਾਂ ਦੀ ਜੋ ਵੀ ਸਹਾਇਤਾ ਹੋਊਗੀ ਉਹ ਸਹਾਇਤਾ ਲੰਗਰਾਂ ਵੱਲੋਂ ਵੀ ਜੋ ਵੀ ਤਿਲ ਫੁੱਲ ਸਾਤੋਂ ਸਹਾਇਤਾ ਹੋਊ ਅਸੀਂ ਕਰਾਂਗੇ ਜੀ।
ਜਿਹੜਾ ਇਹ ਮੋਦੀ ਸਰਕਾਰ ਨੇ ਜਿਹੜਾ ਇਹ ਆਪਣੇ ਮਤਲਬ ਮੰਗਾਂ ਨੂੰ ਪਹਿਲੇ ਮੰਨ ਕੇ ਤੋੜ ਕੇ ਹੁਣ ਰੋਕ ਰੱਖੇ ਨੇ, ਕੀ ਕਾਰਨ ਹੋ ਸਕਦਾ? ਤੁਹਾਡੀ ਨੌਲੇਜ ਦੇ ਵਿੱਚ ਕੀ ਹੈ?
ਦੇਖੋ ਜੀ, ਉਹਨਾਂ ਦੇ ਬੇਈਮਾਨ ਆ ਰਿਹਾ। ਪਹਿਲਾਂ ਹਾਂ ਕਰ ਲੈਣੀ, ਐਡਾ ਵੱਡਾ ਪ੍ਰਧਾਨ ਮੰਤਰੀ ਹੋ ਕੇ ਉਹਨੇ ਹਾਂ ਕਰਕੇ ਮੁੱਕਰ ਜਾਣਾ, ਇਹ ਕੋਈ ਸ਼ੋਭਾ ਤਾਂ ਉਹਨੂੰ ਦਿੰਦੀ ਨਹੀਂ ਗੱਲ, ਵਧੀਆ ਗੱਲ ਨਹੀਂ ਉਹਦੇ ਵਾਸਤੇ। ਔਰ ਪਰ ਇਹ ਕੌਮ ਐਸੀ ਆ, ਮਨਾ ਕੇ ਛੱਡੂਗੀ। ਇਹ ਸਿੱਖ ਕੌਮ ਐਸੀ ਹੈ, ਮਨਾ ਕੇ ਛੱਡੂਗੀ ਬਿਲਕੁਲ। ਉਹਨੂੰ ਮਨਾ ਕੇ ਜਾਵਾਂਗੇ ਇੱਥੋਂ, ਐਨ ਆਪਦੇ ਹੱਥ ਨਾਲ ਲਿਖ ਕੇ ਦੇਊਗਾ, ਫਿਰ ਇਹ ਸੰਗਤ ਮੰਨੂਗੀ, ਨਹੀਂ ਮੰਨਣ ਵਾਲੀ ਗੱਲ ਨਹੀਂ।
ਕਿਹੜੇ ਪਿੰਡ ਹੈ ਜੀ ਆਪਣਾ?
ਮੇਰਾ ਊਰਨਾ ਪਿੰਡ ਹੈ ਜੀ। ਰਾਜ
ਇਹ ਜਿਹੜਾ ਅੱਜ ਤੁਸੀਂ ਲੰਗਰ ਲਗਾਇਆ ਹੋਇਆ ਹੈਗਾ, ਇਹ ਕਿੰਨੇ ਬੰਦੇ ਆਏ ਨੇ ਤੁਹਾਡੇ ਨਾਲ ਲੰਗਰ ਵਾਸਤੇ?
ਹਾਂਜੀ, ਇੱਥੇ ਸਾਡੇ ਬੰਦੇ ਆਏ ਨੇ ਜੀ, ਪੰਜਾਹ ਕੁ ਬੰਦੇ ਦਾ ਹੈਗਾ ਗਰੁੱਪ।
ਅੱਜ ਪਹਿਲੀ ਵਾਰੀ ਲਾਇਆ ਕਿ ਇਹ ਲਗਾਤਾਰ ਹੀ ਚੱਲ ਰਿਹਾ?
ਇਹ ਪਹਿਲੀ ਵਾਰੀ ਆਏ ਆਏ ਅਸੀਂ, ਹੁਣ ਦਿੱਲੀ ਜਾਵਾਂ ਕਰਾਂਗੇ।
ਅੱਛਾ ਜੀ,
ਪਹਿਲਾਂ ਅਸੀਂ ਸ਼ੰਭੂ ਬਾਰਡਰ ਤੇ ਜਾ ਰਹੇ ਸੀ, ਹੁਣ ਸਾਨੂੰ ਇੱਧਰ ਪਤਾ ਲੱਗਾ ਸੀ ਵੀ ਲੰਗਰ ਦੀ ਘਾਟ ਹੈ, ਅਸੀਂ ਇੱਧਰ ਲੈ ਕੇ ਆਏ ਹਾਂ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਆਪਣੇ ਪੰਜਾਬ ਵਾਸੀਆਂ ਨੂੰ?
ਮੈਂ ਪੰਜਾਬ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਵੀਰ ਨਹੀਂ ਹਾਲੇ ਤੱਕ ਆ ਰਹੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਆ ਕੇ ਆਪਾਂ ਕਿਸਾਨਾਂ ਦਾ ਸਾਥ ਦਈਏ। ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਡੱਲੇਵਾਲ ਸਾਹਿਬ ਕਈ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦਾ ਸਾਥ ਦਈਏ ਤੇ ਪਤਾ ਚੱਲੇ ਆਪ ਜੀ ਨੂੰ ਕਿ ਕਿਸਾਨਾਂ ਦਾ ਸਮਰਥਨ ਦੇਣਾ ਚਾਹੀਦਾ ਹੈ।
ਠੀਕ। ਲਿੰਕ ਆ ਜਾਊਗਾ ਤੁਹਾਡੇ ਕੋਲ ਇੱਕ ਬੰਦੇ।